ਕਿੱਲਿਆਂਵਾਲੀ Bypass ਨੇੜੇ Canter ਅਤੇ ਬਾਈਕ ਵਿਚਾਲੇ ਹੋਈ ਟੱਕਰ ਵਿੱਚ ਬਾਈਕ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਗਈ। ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਇੱਥੋਂ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਤੇ Police ਮਾਮਲੇ ਦੀ ਜਾਂਚ ਕਰ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਖਾਟਮਾ ਦਾ ਰਹਿਣ ਵਾਲਾ ਉਨਾਹਠ ਸਾਲਾ ਪ੍ਰਭਦਿਆਲ ਪੁੱਤਰ ਮਨਫੂਲ ਪੁੱਤਰ ਪੰਤਾਲੀ ਸਾਲਾ ਜੋਗਿੰਦਰ ਵਾਸੀ ਪਿੰਡ ਹਸਤਕਲਾਂ ਫਾਜ਼ਿਲਕਾ ਆਪਣੇ ਹੋਰ ਸਾਥੀ ਨਾਲ Motorcycle ਤੇ ਆਪਣੇ ਪਿੰਡ ਵੱਲ ਆ ਰਿਹਾ ਸੀ। ਅਬੋਹਰ ਕਿੱਲਿਆਂਵਾਲੀ Bypass ਨੇੜੇ ਇੱਕ Canter ਨੇ Motorcycle ਸਵਾਰਾਂ ਨੂੰ ਟੱਕਰ ਮਾਰ ਦਿੱਤੀ। ਇਹ ਗੰਭੀਰ ਜ਼ਖਮੀ ਹੋ ਗਏ। ਆਸ-ਪਾਸ ਦੇ ਲੋਕਾਂ ਨੇ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਪਹੁੰਚਾਇਆ, ਪਰ ਇਲਾਜ ਦੌਰਾਨ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੂਜੇ ਪਾਸੇ ਘਟਨਾ ਦੀ ਸੂਚਨਾ Police ਨੂੰ ਦਿੱਤੀ ਗਈ। ਉਹਨਾਂ ਨੇ ਮੌਕੇ ਤੇ ਆ ਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ।
ਅਸੀਂ ਵੀਰ ਜੀ ਆਪਾਂ ਪੇਸ਼ੈਂਟ ਨੂੰ ਲੈ ਕੇ ਆਏ ਕਿੱਲਿਆਂ ਵਾਲੇ ਚੌਂਕ ਤੋਂ, ਜਿਹੜਾ ਬਰਾਈਟਨ ਹੋਟਲ ਹੈ ਉਹਦੇ ਬਿਲਕੁਲ ਫਾਜ਼ਿਲਕਾ ਵਾਲੇ ਪਾਸੇ। Canter ਨਾਲ ਇਹਨਾਂ ਦਾ Motorcycle ਵਿੱਚ Canter ਦੇ ਵੜਿਆ ਜੀ।
ਅੱਛਾ ਜੀ।
ਐਕਸੀਡੈਂਟ ਹੋਇਆ, ਦੋਵੇਂ ਬੰਦੇ ਮਤਲਬ ਮੌਕੇ ਦੇ ਹਾਲਾਤ ਬਹੁਤ ਹੀ ਮਾੜੇ ਸੀ।
ਹੁਣ ਡਾਕਟਰ ਨੇ ਕੀ ਕਿਹਾ, ਦੋਨਾਂ ਦੇ ਕੀ ਹਾਲਾਤ ਨੇ ਜੀ?
ਇੱਕ ਵਾਰੀ ਉਹਨਾਂ ਨੂੰ ਦੇਖ ਰਹੇ, ਟ੍ਰੀਟਮੈਂਟ ਦੇ ਰਹੇ ਨੇ।
ਅੱਛਾ ਜੀ।
ਤੇ ਬਾਕੀ ਬਾਅਦ ਚ ਪਤਾ ਲੱਗੂਗਾ ਜੀ ਦਸ ਪੰਦਰਾਂ ਮਿੰਟ
ਤੇ ਕੀ ਹਾਦਸਾ ਕਿਵੇਂ ਹੋਇਆ, ਕੁਝ ਪਤਾ ਲੱਗਿਆ?
ਪਤਾ ਨਹੀਂ ਲੱਗਿਆ ਵੀਰੇ, ਉੱਥੇ ਅਸੀਂ ਪਹੁੰਚੇ ਆ, ਨਾਲ ਦੀ ਨਾਲ ਅਸੀਂ ਜਾਂਦੇ ਹਾਂ ਸਾਰੀ ਪੇਸ਼ੈਂਟ ਦੂਰ ਕਰ ਲਿਆ।
ਇਹ ਕਿੱਥੋਂ ਦੇ ਨੇ, ਕੁਝ ਪਤਾ ਲੱਗਿਆ ਜੀ?
ਇੱਕ ਬੰਦਾ ਕਹਿ ਰਹੇ ਨੇ ਖਾਟਵਾਂ ਦਾ।
ਅੱਛਾ, ਦੂਜੇ ਦਾ ਨਹੀਂ?
ਦੂਜੇ ਦਾ ਨਹੀਂ ਪਤਾ ਲੱਗਿਆ। ਇੱਕ ਖਾਟਵਾਂ ਜਿਹੜਾ ਅਮਰਪੁਰਾ ਕੋਲੇ ਹੈਗਾ, ਜਿਹੜਾ ਹਨੂੰਮਾਨਗੜ੍ਹ ਰੋਡ।
ਤੁਸੀਂ ਜਦੋਂ ਚੱਕਿਆ ਉਹਨਾਂ ਦੇ ਸਾਹ ਚੱਲ ਰਹੇ ਸੀ?
ਹਾਂਜੀ ਹਾਂਜੀ।
ਉਦੋਂ ਚੱਲ ਰਹੇ ਸੀ। ਹੁਣ ਕੋਈ ਐਮਰਜੈਂਸੀ ਹਾਲਾਤ ਡਾਕਟਰਾਂ ਨੇ ਦੱਸੇ ਨੇ?
ਨਹੀਂ ਨਹੀਂ, ਇੱਕ ਵਾਰੀ ਤਾਂ ਨਹੀਂ ਦੱਸਿਆ।
ਹਸਪੀਟਲ ਆਏ ਦੋਵੇਂ ਇੰਪੋਰਟੈਂਟ।
ਦੋਨੇ ਬਰੋਡ ਡੈਡ ਹੀ ਸੀਗੇ। ਕੋਈ ਪਛਾਣ ਹੋ ਗਈ ਸਰ ਉਹਨਾਂ ਦੀ?
ਪਛਾਣ ਫਿਲਹਾਲ ਤੇ ਨਹੀਂ ਹੋਈ ਹੈ। ਇੱਕ ਦਾ ਰਿਲੇਟਿਵ ਹੈ ਸ਼ਾਇਦ ਤੱਕ ਉਹਦੇ।
ਇੱਕ ਦਾ ਰਿਲੇਟਿਵ ਹੈ। ਕੀ ਸੱਟਾਂ ਕਿਸ ਤਰ੍ਹਾਂ ਦੀਆਂ, ਕਿੱਥੇ ਵੱਜੀਆਂ ਜੀ, ਜਿਨ੍ਹਾਂ ਦੀ ਮੌਕੇ ਦੀ ਮੌਤ ਹੋ ਗਈ ਜੀ?
ਮੌਕੇ ਤੇ ਹੈਡ ਇੰਜਰੀਜ਼ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।